ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਨੀ ਹੈ ਜਿਹੜੇ ਸਾਡੇ ਪੰਜਾਬ ਦੇ ਕਿਸਾਨ ਆਗੂ ਨੇ, ਦਲਾਲ ਮਹਿਕਮਾ, ਜਗਜੀਤ ਸਿੰਘ ਡੱਲੇਵਾਲ ਵਰਗੇ, ਇੱਕੋ ਜਿਹੜਾ ਬਲਵੀਰ ਸਿੰਘ ਰਾਜੇਆਣੇ ਵਰਗਾ, ਉਗਰਾਹੇ ਵਰਗੇ, ਇੱਕ ਇੱਥੇ ਖੂੰਡੇ ਵਾਲਾ ਬੈਠਾ, ਕੀ ਨਾਂ ਇਹਦਾ? ਉਹਦਾ ਨਾਂ ਹੈਗਾ ਰੁਲਦੂ ਮਾਨਸਾ ਵਾਲਾ, ਤੇ ਦੋ ਤਿੰਨ ਕੁ ਬੀਬੀਆਂ ਨੇ ਵਿੱਚ, ਤੇ ਦੋ ਤਿੰਨ ਦਾ ਤਾਂ ਰਾਮ ਨਾਮ ਸੱਤ ਹੋਣ ਵਾਲਾ ਹੀ ਹੈ। ਇੱਕ ਅੱਧੇ ਨੂੰ ਕੈਂਸਰ ਕੂੰਸਰ ਵੀ ਕਹਿੰਦੇ ਹੋਇਆ ਹੋਇਆ, ਟੀਬੀ ਹੋਈ ਹੈ ਦੋ ਚਾਰ ਨੂੰ। ਇਹ ਮੈਂ ਨਹੀਂ ਕਹਿ ਰਿਹਾ ਜੀ, ਇਹ ਤਾਂ ਸੂਤਰਾਂ ਦੇ ਹਵਾਲੇ ਤੋਂ ਖਬਰਾਂ ਮਿਲੀਆਂ ਨੇ। ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਸੂਤਰ ਦੱਸਦੇ ਆ ਸਾਡੇ। ਅੱਛਾ, ਹੁਣ ਜਿਹੜੀ ਸੂਤਰਾਂ ਨੇ ਖਬਰ ਦਿੱਤੀ ਹੈ ਨਵੀਂ, ਉਹ ਇਹ ਹੈ ਵੀ ਹੁਣ ਇਹਨਾਂ ਕਿਸਾਨ ਆਗੂ ਦਲਾਲਾਂ ਨੂੰ ਨਰੈਣੂ ਮਹੰਤ ਬਾਦਲ ਪਰਿਵਾਰ ਵੱਲੋਂ ਬੁਰਕੀ ਪਾਈ ਜਾ ਰਹੀ ਹੈ। ਉਹ ਜਿਵੇਂ ਛੋਟਾ ਜਿਹਾ ਕੁੱਤਾ ਨਹੀਂ ਤੁਸੀਂ ਪਾਲਦੇ, ਤੇ ਪਹਿਲਾਂ ਉਹਨੂੰ ਛੋਟੀ ਜਿਹੀ ਬੁਰਕੀ ਚੂਰ ਕੇ ਪਾਉਣੀ ਪੈਂਦੀ ਹੈ, ਫਿਰ ਜਦੋਂ ਦੋ ਕੁ ਮਹੀਨੇ ਦਾ ਫਿਰ ਵੱਡੀ ਪਾਉਣੀ ਪੈਂਦੀ ਹੈ, ਫਿਰ ਇਕੱਠੀਆਂ ਚਾਰ ਰੋਟੀਆਂ ਮਾਰੋ, ਫਿਰ ਰੱਜ ਲੈਂਦਾ ਉਹ। ਫਿਰ ਭਾਵੇਂ ਲੱਸੀ ਦਾ ਬਾਟਾ ਪਾ ਦਿਓ ਭਰ ਕੇ, ਕੁੰਡਾ ਭਰ ਦਿਓ, ਫਿਰ ਰੱਜ ਲੈਂਦਾ ਹੁੰਦਾ ਉਹ। ਐਦਾਂ ਹੁਣ ਉਹਨਾਂ ਨੇ ਬਾਦਲਾਂ ਨੇ ਨਾ ਉਹ ਬੁਰਕੀ ਛੋਟੀ ਤਾਂ ਪਾਉਂਦੇ ਕਿਉਂਕਿ ਜਿਹੜਾ ਪੈਸਾ ਘੁੰਮ ਘੁਮਾ ਕੇ ਆਉਂਦਾ ਉਹ ਗੋਲਕਾਂ ਦਾ ਆਉਂਦਾ ਅੰਮ੍ਰਿਤਸਰ ਤੋਂ, ਉਹਦੇ ਵਿੱਚ ਨੋਟ ਵੱਡੇ ਛੋਟੇ ਹੁੰਦੇ ਆ, ਕਈ ਉਹ ਟੁੱਟੇ ਭੱਜੇ ਹੁੰਦੇ ਆ, ਇਕੱਠੇ ਕਰਨੇ ਹੁੰਦੇ ਆ, ਔਖੇ ਹੁੰਦੇ ਆ, ਰਬੜਾਂ ਚੜੀਆਂ ਹੁੰਦੀਆਂ ਨੇ। ਉਹ ਜਿਹੜੇ ਨੋਟ ਹੈ ਫਿਰ ਉਹ ਉਸ ਤਰੀਕੇ ਨਾਲ ਬੁਰਕੀ ਪੈਂਦੀ ਐ ਭੋਰ ਭੋਰ ਕੇ। ਤੇ ਸ਼ੁਰੂ ਕਿੱਥੋਂ ਹੋਈ? ਤੁਸੀਂ ਦੇਖਿਆ ਹੋਣਾ ਢੀਂਡਸੇ ਦੇ ਭੋਗ ਤੇ ਬਲਵੀਰ ਸਿੰਘ ਰਾਜੇਆਣਾ ਬੋਲਦਾ ਸੀ ਨਾ, ਮੈਂ ਬੇਨਤੀ ਕਰਦਾ ਤੁਸੀਂ ਇਕੱਠੇ ਹੋ ਜਾਓ, ਜਿਹੜੀ ਬਣਾਉਣੀ ਤੁਸੀਂ ਪਾਰਟੀ, ਖੇਤਰੀ ਪਾਰਟੀ ਜਿਹੜੀ ਬਣਾਉਣੀ, ਕਹਿੰਦਾ ਸੀ ਨਾ। ਉੱਥੋਂ ਮੈਂ ਜੱਜਮੈਂਟ ਲਾ ਲਈ ਸੀ ਵੀ ਹੁਣ ਬੁਰਕੀ ਜਿਹੜੀ ਹੈ ਉਹ ਨਰੈਣੂ ਮਹੰਤਾ ਵੱਲੋਂ ਪੈਣੀ ਸ਼ੁਰੂ ਹੋ ਗਈ ਹੈ। ਅੱਛਾ, ਇਹ ਬੁਰਕੀ ਕਿੱਡੀ ਕੁ ਹੋਣੀ ਹੈ ਜੀ? ਇਹ ਇੱਕ ਰਾਜਸਥਾਨ ਦੇ ਵਿੱਚ ਤੁਹਾਨੂੰ ਪਤਾ ਢਾਬਾ ਸੀਗਾ, ਤੇ ਉਹ ਢਾਈ ਕਿਲੋ ਮਟੀਰੀਅਲ ਦਾ ਪਰੌਂਠਾ ਬਣਦਾ ਸੀ, ਚੌਵੀ ਇੰਚ ਐ ਲੰਬਾ ਚੌੜਾ। ਉਹਨਾਂ ਨੇ ਇਨਾਮ ਰੱਖਿਆ ਇੱਕ ਲੱਖ ਰੁਪਈਆ, ਨਹੀਂ ਸਵਾ ਲੱਖ ਰੁਪਈਆ, ਵੀ ਜਿਹੜਾ ਇੱਕ ਬੰਦਾ ਇਹ ਪਰੌਂਠੇ ਨੂੰ ਖਾ ਜੂ। ਤੇ ਖਲੀ ਦਾ ਡਰਾਈਵਰ ਕਹਿੰਦਾ ਚੱਲ ਗਿਆ ਉੱਥੇ। ਖਲੀ ਕਹਿੰਦਾ ਤੁਸੀਂ ਪਕਾ, ਸੌਰੀ ਉਹਦਾ ਡਰਾਈਵਰ ਕਹਿੰਦਾ ਤੁਸੀਂ ਪਰੌਂਠਾ ਬਣਾਓ, ਮੈਂ ਬੰਦਾ ਲੈ ਕੇ ਆਉਣਾ। ਜਦੋਂ ਖਲੀ ਨੂੰ ਲੈ ਗਿਆ, ਉਹ ਕਹਿੰਦੇ ਨਹੀਂ ਨਹੀਂ, ਕਹਿੰਦੇ ਅਸੀਂ ਨਹੀਂ ਸ਼ਰਤ ਲਾਉਂਦੇ, ਕਹਿੰਦੇ ਇਹ ਤਾਂ ਚਾਰ ਖਾ ਜੂ ਕਹਿੰਦੇ। ਜਾਣੀ ਕਿ ਖਲੀ ਤਾਂ ਫੇਰ ਵੀ ਰੈਸਲਿੰਗ ਰਿਹਾ, ਜਿਹੜੀ ਕਿ ਵਧੀਆ ਮਸ਼ਹੂਰ ਨਾਮ ਕੀਤਾ ਇੰਡੀਆ ਦਾ, ਅੰਡਰਟੇਕਰ ਵਰਗੇ ਹਰਾਏ ਆ ਉਹਨੇ ਛਿੱਤਰ ਫੇਰ ਕੇ ਕੁੱਟ ਕੇ, ਤੇ ਇਹਨਾਂ ਤਾਂ ਕੀਤਾ ਹੀ ਨਹੀਂ ਹਰਾਮਖੋਰਾਂ ਨੇ ਕੱਖ।
ਇਹ ਤਾਂ ਸਾਰਾ ਕੁਝ ਖਾਣਗੇ। ਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਜਿਹੜੀਆਂ ਭੇਟਾਵਾਂ ਚੜ੍ਹਦੀਆਂ ਨੇ ਗੋਲਕਾਂ ਦੇ ਵਿੱਚ ਦੇਗਾਂ ਦੇ ਨਾਂ ਤੇ, ਉਹ ਅਰਬਾਂ ਖਰਬਾਂ ਰੁਪਈਆ। ਉੱਥੇ ਕੀ ਪਤਾ ਲੱਗਦਾ ਵੀ ਜੇ ਦੋ ਚਾਰ ਬੈਗ ਇੱਧਰ ਉੱਧਰ ਹੋ ਜਾਣਗੇ। ਹੁਣ ਉਹ ਪੈਸਾ ਤੂੰ ਸੁਣਿਆ ਨਹੀਂ ਜਦੋਂ ਗੜਗੱਜ ਸਾਹਿਬ ਨੇ ਬਿਆਨ ਦਿੱਤਾ ਸੀ ਕਿ ਦਸਵੰਧ ਕੱਢੋ ਜੀ, ਕੌਮ ਬਚਾਉਣੀ ਹੈ, ਕਿਹਾ ਸੀ ਨਾ ਵੀ ਉਹ ਕੀ ਕਰਨਾ, ਧਰਮ ਪਰਿਵਰਤਨ ਰੋਕਣਾ। ਉਹ ਨਹੀਂ ਰੋਕਣਾ, ਮਤਲਬ ਵੀ ਕਿਸਾਨ ਆਗੂ ਦਲਾਲ ਅਸੀਂ ਖਰੀਦਣੇ ਨੇ, ਵੱਧ ਤੋਂ ਵੱਧ ਪੈਸਾ ਦਿਓ, ਅਸੀਂ ਬੈਗਾਂ ਦੇ ਬੈਗ ਭਰ ਕੇ ਇਹਨਾਂ ਦੇ ਘਰੇ ਭੇਜਣਾ, ਫਿਰ ਸਾਡੀ ਚਾਪਲੂਸੀ ਕਰਨਗੇ, ਫਿਰ ਸਾਡੇ ਲਈ ਚੋਣਾਂ ਖਾਤਰ, ਵੋਟਾਂ ਖਾਤਰ ਪ੍ਰਚਾਰ ਕਰਨਗੇ। ਸਿੱਧਮ ਸਿੱਧਾ ਇਹ ਕਹਿ ਦਈਏ ਵੀ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਤੋਂ ਪਹਿਲਾਂ ਪਹਿਲਾਂ ਬੁਰਕੀ ਪਾਉਣੀ ਸ਼ੁਰੂ ਕਰਤੀ ਬਾਦਲਾਂ ਨੇ, ਜਿਹੜੇ ਸਾਡੇ ਕਿਸਾਨ ਆਗੂ ਨੇ, ਹੌਲੀ ਹੌਲੀ। ਹੁਣ ਇੱਥੇ ਮੈਂ ਬੋਲ ਨਹੀਂ ਸਕਦਾ, ਆਪਾਂ ਕੁੱਤੇ ਨੂੰ ਕਿੱਦਾਂ ਆਵਾਜ਼ ਮਾਰਦੇ ਆ, ਕੁਰ ਕੁਰ ਵੀ ਕਰਦੇ ਆ ਕਈ ਬੰਦੇ, ਟੋਮੀ ਟੋਮੀ ਕਰਦੇ ਹੁੰਦੇ ਆ, ਤੇ ਉਹ ਪਹਿਲਾਂ ਮਾੜੀ ਜਿਹੀ ਬੁਰਕੀ ਸਿੱਟਣਗੇ, ਫਿਰ ਕੁੱਤੇ ਨੂੰ ਪਤਾ ਲੱਗ ਜਾਂਦਾ ਵੀ ਹਾਂ ਇਹ ਬੁਰਕੀ ਮੇਰੇ ਵਾਸਤੇ ਹੈ, ਫਿਰ ਉਹ ਤੇ ਗਿੱਝ ਜਾਂਦਾ ਉਹ। ਜਦੋਂ ਗਿੱਝ ਜਾਂਦਾ ਫਿਰ ਉਹ ਭੌਂਕਦਾ ਵੀ ਅੱਜ ਛੋਟੀ ਬੁਰਕੀ, ਅੱਜ ਵੱਡੀ ਬੁਰਕੀ ਪਾ। ਤੇ ਉਹ ਹਾਲ ਇਹਨਾਂ ਕਿਸਾਨ ਆਗੂ ਦਲਾਲਾਂ ਦਾ। ਅੱਛਾ, ਮੈਂ ਜਿਹੜੀ ਅੱਜ ਗੱਲ ਕਰਨੀ ਆ ਨਾ, ਇਹਨੂੰ ਥੋੜਾ ਜਿਹਾ ਧਿਆਨ ਦੇ ਨਾਲ ਸੁਣਿਓ। ਉਹਨਾਂ ਬੰਦਿਆਂ ਦੇ ਫੋਨ ਆਏ ਜਿਹੜੇ ਬੰਦੇ ਪੜ੍ਹੇ ਲਿਖੇ, ਇਹ ਕਹਿੰਦੇ ਨੇ ਅਸੀਂ ਪੰਜਾਬ ਲਈ ਕੁਝ ਕਰਨਾ ਚਾਹੁੰਦੇ ਹਾਂ, ਅਸੀਂ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣਾ ਹੈ, ਪੰਜਾਬ ਨੂੰ ਕੈਲੀਫੋਰਨੀਆ ਬਣਾਉਣਾ ਹੈ, ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ। ਉਹ ਬੰਦੇ ਆਪ ਨਹੀਂ ਕੁਝ ਬੋਲ ਸਕਦੇ। ਮਤਲਬ ਵੀ ਜੇ ਇਹ ਜਿਹੀ ਗੱਲਬਾਤ ਕਰਕੇ ਫਸੂ ਤਾਂ ਗਿਆਨੀ ਫਸੂ, ਕੇਸ ਹੋਊ ਤਾਂ ਗਿਆਨੀ ਤੇ ਹੋਊ। ਸਾਨੂੰ ਕੋਈ ਪਰਵਾਹ ਨਹੀਂ ਜੀ, ਸਾਡੇ ਕੋਲ ਤਾਂ ਇੱਕ ਓਰਾ ਨਹੀਂ ਜ਼ਮੀਨ ਦਾ, ਇੱਕ ਓਰਾ ਨਾ ਸਾਡੇ ਬੈਂਕ ਵਿੱਚ ਦੋ ਹਜ਼ਾਰ ਤੋਂ ਵੱਧ ਤੁਸੀਂ ਰੁਪਈਆ ਲੱਭ ਸਕੋ, ਤੇ ਨਾ ਹੀ ਅਸੀਂ ਇਕੱਠੇ ਕਰਨੇ ਆ ਜੀ। ਅਸੀਂ ਤਾਂ ਨਾ ਜਿਹੜੀ ਸ਼ਾਮ ਨੂੰ ਰੋਟੀ ਬਣਦੀ ਹੈ ਉਹ ਪੋਣਾ ਝਾੜ ਕੇ ਰੱਖੀਦਾ, ਦਾਲ ਵਾਲਾ ਪਤੀਲਾ ਖਾਲੀ ਕਰਕੇ, ਕੀ ਪਤਾ ਵੀ ਸਵੇਰ ਹੋਣੀ ਹੈ ਜਾਂ ਨਹੀਂ ਹੋਣੀ, ਇਹ ਕੁਦਰਤ ਦੇ ਰੰਗ ਨੇ। ਤੇ ਇਹੀ ਜ਼ਿੰਦਗੀ ਸਾਡੀ ਸਭ ਦੀ ਹੋਣੀ ਚਾਹੀਦੀ। ਜਿਹੜੇ ਵੱਡੀਆਂ ਵੱਡੀਆਂ ਪੰਡਾਂ ਬੰਨ੍ਹਦੇ ਸੀ ਨਾ, ਉਹ ਇੱਥੇ ਰਹੇ ਨਹੀਂ। ਮੈਂ ਸਮਝਾਉਣਾ ਕੀ ਚਾਹੁੰਦਾ ਕਿ ਇਹ ਜਿਹੜੇ ਕਹਿੰਦੇ ਨੇ ਨਾ ਅਸੀਂ ਨਸਲਾਂ ਤੇ ਫਸਲਾਂ ਦੇ ਰਾਖੇ ਆਂ, ਅਸੀਂ ਪੰਜਾਬ ਦੀਆਂ ਨਸਲਾਂ, ਪੰਜਾਬ ਦੀਆਂ ਫਸਲਾਂ ਬਚਾਉਣੀਆਂ ਨੇ, ਬਚਾਉਣੀਆਂ ਨਹੀਂ, ਤਬਾਹ ਕਰਨੀਆਂ ਨੇ, ਤਬਾਹ।
ਤੁਹਾਨੂੰ ਪਤਾ ਹੈ ਚੌਵੀ ਪੱਚੀ ਹਜ਼ਾਰ ਏਕੜ ਜਿਹੜੀ ਜ਼ਮੀਨ ਹੈ ਲੁਧਿਆਣੇ ਜ਼ਿਲ੍ਹੇ ਵਿੱਚ ਅਕਵਾਇਰ ਹੋਈ ਹੈ ਜਿਹੜੀ, ਉੱਥੇ ਪਤਾ ਨਹੀਂ ਕਿਹੜੀਆਂ ਕਿਹੜੀਆਂ ਸਿਟੀਆਂ ਬਣਾਈਆਂ ਜਾਣ, ਪਤਾ ਨਹੀਂ ਕੀ ਕੁਛ ਕੀਤਾ ਜਾਣਾ ਹੈ। ਉਹਦੇ ਬਾਰੇ ਇੱਕ ਲਫ਼ਜ਼ ਨਹੀਂ ਇਹ ਬੰਦੇ ਬੋਲੇ, ਕਿਸਾਨ ਆਗੂ ਇੱਕ ਲਫ਼ਜ਼, ਬਸ ਐਵੇਂ ਟੁੱਟੇ ਭੱਜੇ ਬਿਆਨ ਦੇ ਕੇ ਗੋਂਗਲੋਂ ਤੋਂ ਮਿੱਟੀ ਝਾੜ ਜਾਂਦੇ ਆ। ਚਲੋ ਮੈਂ ਤਾਂ ਗੱਲ ਸਿੱਧਮ ਸਿੱਧੀ ਇਹ ਕੀਤੀ ਹੈ ਵੀ ਹੁਣ ਇਹ ਕਿਸਾਨ ਆਗੂ ਦਲਾਲਾਂ ਨੂੰ ਬਾਦਲਾਂ ਵੱਲੋਂ ਬੁਰਕੀ ਪਾਉਣੀ ਸ਼ੁਰੂ ਕਰ ਦਿੱਤੀ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਵਾਸਤੇ। ਇਹ ਪੰਜਾਬ ਦੇ ਲੋਕਾਂ ਨੇ ਸੋਚਣਾ ਵੀ ਅਸੀਂ ਕੀ ਕਰੀਏ ਕੀ ਨਾ ਕਰੀਏ। ਬਸ ਨਸਲਾਂ ਤੇ ਫਸਲਾਂ ਜੇ ਬਚਾਉਣੀਆਂ ਨੇ ਤਾਂ ਆਪਣੇ ਆਪ ਦੇਖੋ, ਕਿਸੇ ਤੇ ਆਸ ਨਾ ਰੱਖੋ। ਬਾਦਲਾਂ ਦੀਆਂ ਕਰਤੂਤਾਂ ਬਾਰੇ ਕਿਹਨੂੰ ਨਹੀਂ ਪਤਾ, ਬਾਦਲਾਂ ਨੇ ਕਿੱਦਾਂ ਪੰਜਾਬ ਦਾ ਬੇੜਾ ਗਰਕ ਕੀਤਾ ਕਿਹਨੂੰ ਨਹੀਂ ਪਤਾ। ਤੇ ਹੁਣ ਫੇਰ ਉਧਰ ਨੂੰ ਮੂੰਹ ਕਰ ਲਿਆ ਇਹਨਾਂ ਨੇ, ਕਿਉਂਕਿ ਇਹਨਾਂ ਨੂੰ ਪਤਾ ਵੀ ਚਾਰ ਚੁਫੇਰਿਓਂ ਛਿੱਤਰ ਪੈ ਗਏ। ਬੀਜੇਪੀ ਤੋਂ ਬਹੁਤ ਕੁਝ ਲੈ ਲਿਆ, ਕਾਂਗਰਸ ਤੋਂ ਪਹਿਲਾਂ ਬਹੁਤ ਕੁਝ ਲੈ ਲਿਆ, ਝਾੜੂ ਦੀ ਸਰਕਾਰ ਬਣਾਈ ਦਿੱਤੀ ਸੀ ਇਹਨਾਂ ਨੇ। ਤੇ ਹੁਣ ਇਹਨਾਂ ਨੂੰ ਪਤਾ ਹੈ ਵੀ ਹੁਣ ਕਿੱਧਰ ਨੂੰ ਰੁੱਖ ਕਰੀਏ, ਕਿੱਧਰ ਨੂੰ ਮੂੰਹ ਕਰੀਏ, ਵੀ ਕਿੱਧਰ ਨੂੰ ਸ਼ੱਕਰ ਮਿਲੂ, ਕਿੱਧਰ ਨੂੰ ਵਧੀਆ ਪੰਜੀਰੀ ਖੋਏ ਦੀਆਂ ਪਿੰਨੀਆਂ ਮਿਲਣਗੀਆਂ। ਉਹ ਪਤਾ ਹੀ ਹੈ ਵੀ ਦੇਸੀ ਘਿਓ, ਦੁੱਧ, ਪਨੀਰ ਜਿਹੜਾ ਟਰੱਕਾਂ ਦੇ ਟਰੱਕ ਲਹਿੰਦਾ ਉਹ ਸ਼੍ਰੋਮਣੀ ਕਮੇਟੀ ਕੋਲ ਲਹਿੰਦਾ, ਤੇ ਉਹ ਸਾਰਾ ਕੁਝ ਬਾਦਲਾਂ ਦਾ। ਹੁਣ ਉਧਰ ਨੂੰ ਮੂੰਹ ਕੀਤਾ ਹੋਇਆ। ਇਹ ਬੇਨਤੀ ਪ੍ਰਵਾਨ ਕਰਿਓ ਔਰ ਸੁਚੇਤ ਹੋ ਜਾਓ ਜੀ। ਮੈਂ ਤਾਂ ਇੱਕ ਤੁਹਾਨੂੰ ਹੋਕਾ ਦੇ ਕੇ ਜਗਾਉਣ ਦੀ ਕੋਸ਼ਿਸ਼ ਕਰਦਾ ਵੀ ਕਿਤੇ ਸੁੱਤੇ ਨਾ ਰਹਿਓ। ਜੇ ਸੁੱਤੇ ਰਹਿ ਗਏ ਨਾ ਤਾਂ ਤੁਹਾਡੇ ਜਵਾਕਾਂ ਨੂੰ, ਆਉਣ ਵਾਲੀਆਂ ਨਸਲਾਂ ਫਸਲਾਂ ਨੂੰ ਇਹਨਾਂ ਨੇ ਕੰਗਾਲ ਕਰ ਦੇਣਾ। ਤੁਸੀਂ ਸੋਚੋਗੇ ਵੀ ਅਸੀਂ ਕਿਹੜਾ ਪੈਰਾਂ ਤੇ ਕੁਹਾੜਾ ਮਾਰ ਬੈਠੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।